ਆ ਦੇਖੋ ਡੈੱਡ ਬੋਡੀ ਪਈ ਹੈ ਜੀ ਆ ਪੁਲਿਸ ਮੁਲਾਜ਼ਮ ਖੜੇ ਹੈ ਜੀ ਕੋਈ ਵੀ ਥਾਣੇ ਤੋਂ ਬੰਦਾ ਨਹੀਂ ਆ ਰਿਹਾ ਨਾ ਸਤਨਾਮਪੁਰੇ ਤੋਂ ਆ ਰਿਹਾ ਤੇ ਨਾ ਕੋਈ ਜਾਨਕੀ ਏਰੀਆ ਸਤਨਾਮਪੁਰੇ ਦਾ ਪੈਂਦਾ ਵਾ ਸਾਰੇ ਬੱਲਾ ਝਾੜਦੇ ਪਿਆ ਜੀ ਸਾਡਾ ਨਹੀਂ ਏਰੀਆ ਸਾਡਾ ਨਹੀਂ ਏਰੀਆ 10 ਵਜੇ ਦੀ ਡੈੱਡ ਬੋਡੀ ਪਈ ਹੈ ਜੀ ਇੱਥੇ 3 3:30 ਬਚ ਚੁੱਕੇ ਆ ਆ ਡੈੱਡ ਬੋਡੀ ਪਈ ਹੈ ਜੀ ਤੇ ਕਿਰਿਆ ਦਾ ਸਮਾਨ ਵੀ ਲੈਂਦਾ ਹੋਇਆ ਉਹਦਾ ਸਸਕਾਰ ਕਰਨ ਦਾ ਤੇ ਉਹ ਕਹਿੰਦੇ ਜੀ ਸਸਕਾਰ ਵੀ ਨਹੀਂ ਕਰਨ ਦੇਣਾ ਪੁਲਿਸ ਵਾਲੇ ਕਹਿੰਦੇ ਆਪਣੇ ਤਰੀਕੇ ਨਾਲ ਨਹੀਂ ਕਰਨਾ ਤੁਸੀਂ ਸਸਕਾਰ ਇਹ ਕਰੂਗਾ ਦਾ ਸਬੰਧਾਇ ਤੇ ਆ ਸਾਰੇ ਦੇ ਲੋ ਪੀਸ਼ਰ ਦੀ ਟੀਮ ਆਈ ਹੋਈ ਹੈ ਕਾਦੀ ਖੜੀ ਆ ਕੇ ਇਹ ਵੀ ਸਤਨਾਮਪੁਰੇ ਥਾਣੇ ਦਾ ਵੇਟ ਕਰਦੇ ਪਿਆ ਪਰ ਕੋਈ ਨਹੀਂ ਸਤਨਾਮਪੁਰੇੋਂ ਆ ਰਿਹਾ ਅਜੇ ਤੱਕ ਆ ਡੈਡਪੜੀ ਜੀ ਆ ਬਜਾਰੇ ਦੇ ਕੱਪੜੇ ਪਏ ਉੱਥੇ ਆ ਵੈਲਿਊ ਦੇਖੋ ਜੀ ਬੰਦਿਆਂ ਦੀ ਮਰੇ ਬੰਦੇ ਦੀ ਆ ਬਿਸਤਰਾ ਵਿਚਾਰੇ ਦਾ ਜਿੱਥੇ ਸੌਂਦਾ ਸੀ ਬੰਦਾ ਰੱਖਿਆ ਯਾਰ ਇਹ ਕਾਦਾ ਸਮਾਨ ਰੱਖਿਆ ਭਾਈ ਤੁਸੀਂ ਲੈ ਕੇ ਭਾਜੀ ਇਹ ਸੰਸਕਾਰ ਦਾ ਸਮਾਨ ਹੈ ਆਹ ਸਮਾਨ ਤੇ ਤੁਹਾਨੂੰ ਕੀ ਕਾ ਸਮਾਨ ਜੋ ਵੀ ਹੈ ਬਾਲ ਲਾ ਬੁੱਲਣ ਸਾਰਾ ਕੁਝ ਘਰ ਦਿੰਦੇ ਅਸੀਂ ਕੋਈ ਹਾਮੀ ਨਾ ਭਰੇ ਸਾਡੇ ਨਾਲ ਕੋਈ ਖੜਾ ਤਾਂ ਹੋਵੇ ਨੇ ਪੁਲਿਸ ਵਾਲੇ ਇਹ ਵੀ ਕਹਿੰਦੇ ਸੰਸਕਾਰ ਵੀ ਨਹੀਂ ਕਰਨਾ ਤੁਸੀਂ ਕੋਈ ਕਾਡ ਕਰੇ ਕਹਿੰਦੇ ਜ਼ਿੰਮੇਵਾਰੀ ਨਹੀਂ ਸਾਡਾ ਪੱਲਾ ਦਾ ਕੋਈ ਹੱਥ ਪੱਲਾ ਦਾ ਕੋਈ ਫੜਾਵੇ ਬੰਦਾ ਜਾਣ ਕੇ ਕਹਿੰਦੇ ਸੰਸਕਾਰ ਵੀ ਨਹੀਂ ਤੁਸੀਂ ਕਰਨਾ ਤੇ ਅਸੀਂ ਆਣਾ ਵੀ ਨਹੀਂ ਗਾ ਸਾਡਾ ਵੀ ਨਹੀਂ ਤੇ ਡੈੱਡ ਬੋਰਡ ਵੀ ਬਈ ਰਹਿੰਦੇ ਉੱਥੇ ਹੀ ਇਹ ਵੀ ਪਬਲਿਕ ਦੇ ਵਿੱਚ ਨਸੂ ਇਹ ਤੁਸੀਂ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਨਹੀਂ ਇਹ ਜਮਾਨਤ ਤੁਸੀਂ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਭਾਈ ਜੀ ਕੀ ਮਾਮਲਾ ਜੇ ਕਿਹੜਾ ਤੁਸੀਂ ਰੋਡ ਤੇ ਖੜੇ ਅੱਜ ਭਾਈ ਅਸੀਂ ਇੱਥੇ ਕੋਈ ਨਾ ਲਵਾਰਿਸ ਲਾਸ਼ ਸੀ ਲਾਸ਼ ਸੀ ਅਸੀਂ ਉਹਨਾਂ ਦੇ ਕੋਲ ਗਏ ਥਾਣੇ ਸਰਦਾਮਪੁਰੇ ਤਲਾਹ ਕਰਨ ਕਿ ਇਹ ਇੱਥੇ ਜਦੋਂ ਕੋਈ ਬੰਦਾ ਆ ਜੋ ਪਿਆ ਉਹਨੂੰ ਕਿੱਥੇ ਲੈ ਕੇ ਜਾਣਾ ਉਹ ਕਹਿੰਦਾ ਜੀ ਆਪਣੇ ਕਮੇਟੀ ਘਰ ਦੱਸੋ ਕਮੇਟੀ ਘਰ ਗੱਲ ਕੀਤੀ ਉਹ ਕਹਿੰਦਾ ਸਿਵਲ ਦੱਸੋ ਭਾਈ ਇੱਥੇ ਕੋਈ ਬੰਦੇ ਦੀ ਕੋਈ ਵੈਲਿਊ ਹੈ ਨਹੀਂਗੀ ਜੋ ਇੱਥੇ ਰਹੀ ਸਰਕਾਰਾਂ ਦੇ ਹਾਲਾਤ ਆ ਕੁਝ ਨਹੀਂਗਾ ਬੰਦੇ ਲਈ ਇਹਨਾਂ ਨੇ ਇੱਕ ਕੁੱਤਾ ਮਰਿਆ ਲੋਕੀ ਉਹ ਚੱਕ ਕੇ ਕਿਧਰ ਸਾਈਡ ਤੇ ਕਰ ਦਿੰਦੇ ਆ ਆਣੇ ਵਾਲੇ ਗੇੜੀਆਂ ਪਾਈ ਜਾਂਦੇ ਆ ਜੇ ਅਸੀਂ 112 ਦੇ ਕੰਮ ਕੀਤੀ ਕੋਣ ਉਹ ਕਹਿੰਦੇ ਜੀ ਤੁਹਾਡੇ ਕੋਲ ਪ੍ਰਸ਼ਾਸਨ ਪਹੁੰਚਦਾ ਜੇ ਉਹ ਆਏ ਉਹ ਕਹਿੰਦੇ ਸਾਡਾ ਫਰਦ ਨਹੀਂ ਸਾਡਾ ਨਹੀਂ ਆਇਆ ਪਿੰਦਾ ਕੀ ਕੋ ਬੰਦੇ ਨਹੀਂ ਇੱਥੇ ਵੈਲਿਊ ਹੈ ਨਹੀਂ ਗਈ ਬੰਦਾ ਕੀ ਉਹਦਾ ਕੁੱਤੇ ਦੇ ਬਰਾਬਰ ਵੀ ਨਹੀਂ ਕਹਿਣਾ ਤੇ ਸਮਝਿਆ ਕਿੰਨੇ ਵਜੇ ਦੇਥ ਹੋਈ ਹੈ ਭਜੀ ਇਹਨਾਂ ਦੀ ਇਹ ਸਵੇਰ ਦੀ 11:30 11 ਵਜੇ ਇਦਾਂ ਹੀ ਲਾਸ਼ ਪਈ ਆ ਅਸੀਂ ਸਾਰੇ ਪਾਸੇ ਜਾਏ ਆਂ ਕੋਈ ਇਹਦੇ ਬਾਰੇ ਗੌਰ ਨਹੀਂ ਕਰ ਰਿਹਾ ਯਾਰ ਤੇ 3 ਵਜੇ ਗਏ ਹਜੇ ਤੱਕ ਸੁਨਾਮਪੁਰੇ ਕੋ ਆਇਆ ਕੋਈ ਨਹੀਂ ਆ ਰਿਹਾ ਅਸੀਂ ਸਾਰਿਆਂ ਦੇ ਕੋਲ ਜਾਏ ਆਂ ਇਹ ਮੁਹੱਲਾ ਕਿਹੜਾ ਪੈਂਦਾ ਭਜੀ ਇਹ ਪੱਲਾ ਤੋਂ ਦੂਰਾ ਪੈਂਦਾ ਜੀ ਉਹਨਾਂ ਦੇ ਵਿੱਚੋਂ ਉੱਥੇ ਅਸੀਂ ਗਏ ਮੁੰਚੀ ਸਾਹਿਬ ਕਹਿੰਦੇ ਸਾਡਾ ਕੋਈ ਰੋਲਾ ਨਹੀਂ ਕਹੇ ਦੇ ਵਿੱਚ ਅੱਛਾ ਜੀ ਹਾਂ ਜੀ ਕੌਣ ਸੀ ਮੁੰਚੀ ਪਤਾ ਤੁਹਾਨੂੰ ਕੌਣ ਆ ਬੰਦੇ ਉਹ ਨਾਮ ਨਹੀਂ ਪਤਾ ਜੀ ਮੇਨ ਮੁੰਚੀ ਉੱਤੇ ਹੈ ਨੀ ਜਗਾ ਮੁਕੇਸ਼ ਤੇ ਛੋਟਾ ਮੁੰਚੀ ਜਗਾ ਬੈਠਾ ਕੋਈ ਉੱਥੇ ਮੁੰਡਾ ਉਹਨੇ ਸਾਨੂੰ ਕਿਹਾ ਕਿ ਸਾਡਾ ਨਹੀਂ ਕੋਈ ਬੰਦਾ ਅਸਲ ਉਹਨਾਂ ਨੇ ਸਹੀ ਗਾਈਡ ਨਹੀਂ ਕੀਤਾ ਤੁਹਾਨੂੰ ਨਹੀਂ ਭਾਈ ਜੀ ਉਹਨਾਂ ਨੇ ਅਸੀਂ ਕੰਪਲੀਟ ਲੈ ਕੇ ਗਏ ਸੀ ਕੰਪਲੀਟ ਤੱਕ ਨਹੀਂ ਉਹਨਾਂ ਨੇ ਲਈ ਭਾਈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹੰਸਰਾਜ ਜੀ ਕਿੱਥੇ ਦੇ ਰਹਿਣ ਵਾਲੇ ਆ ਮੱਲਾ ਤੁਕਪੁਰ ਆ ਜੀ ਤੇ ਅੱਜ ਇੱਕ ਦੁਕਾਨ ਦੇ ਲਾਗੇ ਡੈੱਡ ਬੋਡੀ ਪਈ ਆ ਕੀ ਮ ਏ ਲੋਬਾਰ ਸੇ ਆ ਪੜੇ ਜਿੱਦਾਂ ਬਾਬਾ ਘੁੰਮਦਾ ਹੁੰਦਾ ਸੀਗਾ ਮੱਲੇ 'ਚ ਕਰੀਏ ਪੌੜੇ ਤੇ ਚੱਲ ਜਾਣਾ ਕਰੀ ਗਵਰਨਾ ਇੱਥੇ ਵੀ ਘੁੰਮਦਾ ਜਾਂਦਾ ਨਹੀਂ ਇਹ ਇੱਥੇ ਰੋਟੀ ਪਾਣੀ ਖਾ ਲੈ ਜਿੰਨੇ ਨੂੰ ਦੁਕਾਨ ਦੇ ਮੁਰੇ ਜਿੱਥੇ ਰਹਿੰਦਾ ਸੀਗਾ ਇਹ ਪੂਰਾ ਹੋ ਗਿਆ ਅੱਜ ਤੇ ਬੋਡੀ ਸਭ ਤੋਂ ਪਹਿਲਾਂ ਕਿਹਨੇ ਦੇਖੀ ਸਭ ਤੋਂ ਪਹਿਲਾਂ ਆਪਾਂ ਹੀ ਦੇਖੀ ਮੱਲੇ ਦੇ ਜਿੱਦਾਂ ਕਿੰਨੇ ਕ ਵਜੇ ਡੈਥ ਹੋਈ ਹੈ ਇਹ ਇਹ ਸਾਢੇ 6:10 ਵਜੇ ਨਾਲ 11:00 ਵਜੇ ਨਾਲ ਹੋ ਗਈ ਸੀ ਕਿੰਨਾ ਟਾਈਮ ਹੋ ਗਿਆ ਹੁਣ ਹੌਣ ਤੱਕ ਆਧੂ ਟਾਈਮ ਹੋ ਗਿਆ ਜਾਦੇ ਹੀ ਲੱਗੇ ਆ ਸੰਸ ਕਰਦਾ ਸਾਰਾ ਸਮਾਨ ਲੈ ਕੇ ਆਂਦਾ ਆ ਤਿੰਨ ਤਿੰਨ ਵੱਜ ਗਏ ਆ ਕੋਈ ਪੁਲਿਸ ਵਾਲੇ ਨਹੀਂ ਆਏ ਕੋਈ ਕੋਈ ਨਹੀਂ ਆ ਕਾਰਵਾਈ ਕਰਨ ਨੂੰ ਜੀ ਆਉਂਦਾ ਜੀ ਇੱਥੇ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਸੀਗੀ ਉਹ ਕਹਿੰਦਾ ਦਿੱਤੀ ਉਹ ਕਹਿੰਦੇ ਕਮੇਟੀਕਰ ਜਾਓ ਉੱਥੇ ਜੇ ਉਹ ਕਹਿੰਦੇ ਉੱਥੇ ਹੀ ਜਾਓ ਕਮੇਟੀਕਰ ਗਏ ਉਹ ਕਹਿੰਦੇ ਸਿਵਲ ਹਸਤਾ ਜਾਓ ਸਿਵਲ ਹਸਤਾ ਲਗੇ ਉਹ ਕਹਿੰਦੇ ਉੱਥੇ ਹੀ ਜਾਓ ਹੁਣ ਦੱਸੋ ਕਿੱਥੇ ਜਾਈਏ ਏਰੀਆ ਕਿਹਦਾ ਪੈਂਦਾ ਇਹ ਥਾਣੇ ਦਾ ਏਰੀਆ ਕਿਹਦਾ ਪੈਂਦਾ ਆਪਣਾ ਸਤਰਾ ਸੀੜੀ ਪੈਂਦਾ ਉਧਰ ਸਤਰਾਮਪੁਰ ਤੇ ਸਤਰਾਮਪੁਰ ਨੂੰ ਫੋਨ ਨਹੀਂ ਕੀਤਾ ਪੁਲਿਸ ਨੂੰ ਕੀਤਾ ਉੱ ਤੇ ਜਿਹੜੇ ਸਦਰ ਵਾਲੇ ਆਏ ਸੀ ਇਹ ਕੀ ਕਰਨ ਆਏ ਸੀਗੇ ਇਹ ਵੀ ਉੱਥੇ ਪਾਸ ਜਿਹੜੀ ਮਾਰ ਕੇ ਚਲ ਗਏ ਜੀ ਡੈਡ ਬੋੜੀ ਕੋਈ ਨਹੀਂ ਚੱਕ ਕੇ ਲੈ ਕੇ ਗਈ ਕੋਈ ਨਹੀਂ ਚੱਕਿਆ ਜੀ ਇਹ ਬਾਬਾ ਉਥੇ ਰਹਿੰਦਾ ਕਿੱਥੇ ਆਏ ਕੋਈ ਘਰ ਹੈਗਾ ਇਹਦਾ ਕੋਈ ਘਰ-ਵਾਰ ਨਹੀਂ ਪਤਾ ਕਿ ਕਿੱਥੇ ਦਾ ਆ ਇੱਥੇ ਨੇ ਜਿੱਦਾਂ ਮੱਲੇ ਦੀ ਘੁੰਮਦਾ ਹੁੰਦਾ ਸੀ ਕਿੰਨੇ ਟਾਈਮ ਤੋਂ ਘੁੰਮਦਾ ਸੀ ਫਟੋ ਕਾਲ ਚਾਂ 4 ਸਾਲ ਹੀ ਹੋ ਗਏ ਇੱਥੇ ਘੁੰਮਦੇ ਨਹੀਂ ਜੀ ਠੀਕ ਆ ਲਵਾਰ ਸਹੀ ਆ ਉਧਰ ਤੇ ਹਜੇ ਤੱਕ ਡੈਡ ਬੋੜੀ ਇੱਥੇ ਹੀ ਆ ਇੱਥੇ ਹੀ ਆ ਜੀ ਸਦਰ ਤੁਸੀਂ ਤਨਨਾਪੁਰੇ ਥਾਣੇ ਤੋਂ ਆਏ ਆ ਕੀ ਮਾਮਲਾ ਜੀ ਸਰ ਇੱਕ ਟੈਲੀਫੋਨ ਆਇਆ ਸੀ ਇੱਕ ਡੈਡ ਬੋੜੀ ਸੰਤੋਪੁਰੇ ਮ ਇਹ ਮੋਰਚੀ ਦੇ ਜੁਲਾਹ ਤੱਕਾ ਦਿੱਤੀ ਏ 72 ਘੰਟੇ ਤੱਕ ਹੱਤਾ ਰੱਖਿਆ ਗਿਆ ਮੋਰਚੀ ਵਿੱਚ ਉਹ ਤੋਂ ਅਗਲੀ ਵਾਰ ਕਾਰਵਾਈ ਕੀਤੀ ਜਾਏ ਸਰ ਕੋਈ ਪਛਾਣ ਪਤਾ ਲੱਗੀ ਬੰਦੇ ਦੀ ਕੋਈ ਪਛਾਣ ਨਹੀਂ ਲੱਗੀ ਅਨਨੋਡ ਡੈਡ ਬੋਡੀ ਜੀ ਹੰਡੀ ਡਾਕਟਰ ਸਾਹਿਬ ਇੱਕ ਡੈਡ ਬੋਡੀ ਆਈ ਏ ਜੀ ਕੀ ਮਾਮਲਾ ਸਾਰਾ ਨਹੀਂ ਕਰੀਬਨ 4 4:30 ਵਜੇ ਇੱਕ ਸੁਤਨਾਮਪੁਰ ਦੇ ਮੁਲਾਜ਼ਮ ਜੀਐਸਐਲ ਬੈਂਕ ਦੇ ਇੱਕ ਅਨਨੋਡ ਡੈਡ ਬੋਡੀ ਲੈ ਕੇ ਆਏ ਜੀ ਜੀ ਹੁਣ ਤੱਕ 50 ਤੋਂ 60 ਤੋਂ 500 ਲਾ ਦੇ ਹੋ ਸੀ ਮੋਚੀ ਰਖ ਕੇ ਅਗੇ ਤਰੀਕਾ ਦਾ YouTube ਨੂੰ ਸਲੂਸ਼ਨ ਦਰਸਾ ਦਿੱਤਾ ਕੋਈ ਸੱਟ ਚੋੜ ਤਾਂ ਨਹੀਂ ਹੈਗੀ ਕੋਈ ਬਜ਼ੁਰਗ ਦੀ ਗਈ ਬਾਅਦ ਚ ਪਤਾ ਲੱਗਿਆ ਪੋਸਮਾਰਟਮ ਕਰਕੇ ਪਤਾ ਲੱਗਿਆ ਕਿ